1, 2, 3, 4, 5, 6, 7, 8, 9, 10, 11 ਤੇ 12। 10 ਰੁਪਈਆਂ ਦੇ ਹਿਸਾਬ ਨਾਲ 120 ਰੁਪਏ ਹੋ ਗਏ। ਠੀਕ ਆ, 120 ਰੁਪਏ ਦੇ ਦਾਂ ਹੁਣ ਤੈਨੂੰ ਪੈਨ ਫਿਰ ਮੇਰੇ ਸਾਰੇ ਇਹ। ਖੁਸ਼ ਆ ਤੂੰ ਫਿਰ? ਸਾਰੇ ਵਿਕ ਜਾਣਗੇ ਅੱਜ ਤੇਰੇ। ਹੈਂ? ਆ ਜਾ ਉਰਾਂ ਬੈਠ। ਮੈਂ ਕਿੱਥੋਂ ਆਇਆ ਤੂੰ?
ਪੁੱਚੋ।
ਪੁੱਚੋ ਤੋਂ। ਟਾਈਮ ਹੁਣ 10 ਵਜੇ ਪਏ ਹੈਗੇ ਰਾਤ ਦੇ। ਪੈਨ ਵੇਚ ਦਾਂਗਾ? ਹੈਂ? ਕਿੰਨੇ ਰੁਪਏ ਦਾ ਇੱਕ ਪੈਨ ਦਿੰਨਾ?
10।
10 ਰੁਪਈਆਂ ਦਾ। ਕਿੰਨੇ ਵੇਚ ਦਿੰਨਾ ਦਿਨ ਚ?
500।
500 ਪੈਨ ਵਿਕ ਜਾਂਦੇ ਆ 500?
500 ਨਹੀਂ, 500 ਰੁਪਈਆਂ ਦੇ।
ਅੱਛਾ, 500 ਦੇ ਪੈਨ ਵੇਚ ਦਿੰਨਾ। ਤੇ ਹੁਣ ਤੂੰ ਰਾਤ ਨੂੰ ਜਾਏਂਗਾ ਕਿਹਦੇ ਤੇ ਘਰੇ ਇਸ ਵੇਲੇ ਰਾਤ ਨੂੰ?
ਕਿਸੇ ਨਾਲ ਚੜ੍ਹ ਕੇ।
ਕਿਸੇ ਨਾਲ ਚੜ੍ਹ ਕੇ ਵਗ ਜਾਏਗਾ? ਜਵਾਕ ਆ ਹਰਪਾਲ, ਦੇਖ ਲੈ ਵੀ ਕਿਸ ਤੋਂ ਮੰਗਦਾ ਨਹੀਂਗਾ, ਮਿਹਨਤ ਕਰਦਾ ਆਪਦੀ। ਤੇ ਸਕੂਲ ਨਹੀਂ ਜਾਂਦਾ ਹੁੰਦਾ? ਜਾਨਾ ਕਿ ਜਾਂਦਾ ਨਹੀਂ? ਸਹੀ ਸਹੀ ਦੱਸ।
ਜਾਨਾ।
ਜਾਨਾ ਕਦੋਂ? ਅੱਜ ਤਾਂ ਗਿਆ ਨਹੀਂ। ਅੱਜ ਗਿਆ ਨਹੀਂ?
ਨਹੀਂ।
ਸਕੂਲ ਜਾਇਆ ਕਰ ਨਾ, ਸਕੂਲੋਂ ਆ ਕੇ ਇਹ ਕੰਮ ਵੀ ਕਰ ਲਿਆ ਕਰ, ਸਕੂਲ ਵੀ ਜਾਇਆ ਕਰ।
ਜਾਂਦੀ ਆ।
ਤੇ ਹੁਣ ਫਿਰ ਤੇਰੇ ਕੋਲ ਕਿੰਨੇ ਪੈਨ ਬਚ ਗਏ?
ਮੇਰੇ ਕੋਲ 12।
ਕਿੰਨੇ ਆ ਦਿਖਾ। 2, 3, 4, 5, 6, 7, ਇਹ ਤਾਂ 7 ਹੈਗੇ। 1, 2, 3, 4, 5, 6, 7।
8, 9, 10, 11, 12।
12। ਤੇ ਕਿੰਨੇ ਦੇ ਹੋ ਗਏ ਇਹ? 10 ਰੁਪਈਆਂ ਦਾ ਇੱਕ?
ਹਾਂ, 120 ਦੇ।
120 ਰੁਪਏ ਦੇ ਹੋ ਗਏ। ਇੱਕ ਲੈ ਲਾਂ ਮੈਂ? ਹੈਂ? ਖਾਧਾ ਕਿ ਕੁਛ ਖਾਧਾ ਨਹੀਂਗਾ?
ਖਾ ਲਿਆ।
ਖਾ ਲਿਆ। ਇਸ ਵੇਲੇ ਇੰਨੀ ਰਾਤ ਨੂੰ ਨਾ ਬਾਹਰ ਆਇਆ ਕਰ ਤੂੰ, ਦਿਨੇ ਦਿਨੇ ਪੈਨ ਵੇਚ ਕੇ ਨਾ ਟਾਈਮ ਨਾਲ ਘਰੇ ਵਗ ਜਾਇਆ ਕਰ ਤੂੰ। ਉਮਰ ਕਿੰਨੀ ਹੈ ਤੇਰੀ?
10।
10 ਸਾਲ? 10 ਸਾਲਾਂ ਦੀ ਉਮਰ ਆ ਬਾਈ, ਦੇਖ ਜਵਾਕ। ਤੇ ਰਾਤ ਦੇ 10 ਵਜੇ ਪਏ ਆ ਸਹੀ, ਅਦੇਸ਼ ਦੇ ਕੋਲੇ ਫਿਰਦਾ ਪੈਨ ਵੇਚਦਾ। ਭੁੱਚੋ ਮੰਡੀ ਤੋਂ ਆ। ਪੈਰਾਂ 'ਚ ਤਾਂ ਚੱਪਲਾਂ ਪਾਈਆਂ ਨਾ, ਤੇ ਗਰਮੀ ਇੰਨੀ ਹੈਗੀ, ਕਿੰਨੀ ਗਰਮੀ ਆ। ਮੈਂ ਤੈਨੂੰ ਦੁਪਹਿਰੇ ਵੀ ਦੇਖਿਆ ਸੀ ਫਿਰਦੇ ਨੂੰ, ਮੈਂ ਤੈਨੂੰ ਉਦੋਂ ਵੀ ਨੋਟ ਕੀਤਾ ਸੀ, ਤੂੰ ਆਊਟਲੈਟ ਦੇ ਵਿੱਚ ਫਿਰਦਾ ਸੀ, ਗੇੜੇ ਦਿੰਦਾ ਫਿਰਦਾ ਸੀ ਨਾ। 120 ਰੁਪਏ ਹੁਣ ਤੇਰੇ ਸਾਰੇ ਖਰੀਦ ਲਾਂ ਮੈਂ ਫਿਰ? ਖੁਸ਼ ਆਂਗਾ ਫਿਰ? ਹੈਂ?
ਘਰੇ ਜਾਊਂ ਮੁੜ ਕੇ।
1, 2, 3, 4, 5, 6, 7, 8, 9, 10, 11 ਤੇ 12। 10 ਰੁਪਈਆਂ ਦੇ ਹਿਸਾਬ ਨਾਲ 120 ਰੁਪਏ ਹੋ ਗਏ। ਠੀਕ ਆ, 120 ਰੁਪਏ ਦੇ ਦਾਂ ਹੁਣ ਤੈਨੂੰ ਪੈਨ ਫਿਰ ਮੇਰੇ ਸਾਰੇ ਇਹ। ਖੁਸ਼ ਆ ਤੂੰ ਫਿਰ? ਸਾਰੇ ਵਿਕ ਜਾਣਗੇ ਅੱਜ ਤੇਰੇ। ਹੈਂ? ਜਿੰਨੇ ਕ ਆਪਣੇ ਕੋਲੇ ਹੈਗੇ ਆ, ਜਿੰਨਾ ਕ ਆਪਣਾ ਸਰਦਾ ਗਾ।
120 ਹੋ ਗਏ ਤੇਰੇ। ਆ ਲੈ, ਆ ਕਿੰਨੇ ਆ?
200।
ਕਿੰਨੇ ਮੁੜਦੇ ਆ?
80।
80 ਰੁਪਏ ਮੁੜਨਗੇ। ਹੈਂ, ਪੜ੍ਹਦਾ ਤਾਂ ਹੈਗਾ, ਹਿਸਾਬ ਤਾਂ ਆਉਂਦਾ ਪੂਰਾ ਹਨਾ। ਪਰ ਸਕੂਲ ਜਾਇਆ ਕਰ ਤੂੰ ਹੋਰ ਵੀ, ਠੀਕ ਆ?
6, 4, 6, 7।
ਨਾਲ ਤੂੰ ਉਧਰ ਠੇਕੇ ਕਣੀ ਫਿਰਦਾ ਸੀ, ਇਸ ਵੇਲੇ ਠੇਕੇ ਕਣੀ ਜਾਇਆ ਕਰ। ਤੇਰੇ ਕੋਲੇ ਪੈਸੇ ਹੁੰਦੇ ਆ ਥੋੜੇ ਬਹੁਤ, 100-50 ਜਿੰਨਾ ਵੀ ਹੁੰਦਾ ਨਾ, ਕੋਈ ਪਤਾ ਨਹੀਂ ਹੁੰਦਾ ਕਿਸੇ ਦਾ।
ਗਿਣ।
ਤੂੰ ਗਿਣ, ਮੈਂ ਕਿਉਂ ਗਿਣਾ, ਆਪੇ ਗਿਣ।
2, 3, 5, 6, 5, 7।
ਲਿਆ ਮੈਂ ਗਿਣਾ। 80 ਰੁਪਏ, 20 ਤੇ 20 40, 50, 60, 70 ਤੇ 10 80।
70।
ਇਹ ਮੇਰੇ ਬਣਦੇ ਆ, ਮੁੜਦੇ ਆ ਕਿ 200 ਚੋਂ ਹੈ? ਤੇ ਪੈਨ ਵੀ ਮੇਰੇ ਹੋ ਗਏ, 80 ਰੁਪਏ ਵੀ ਮੇਰੇ ਮੁੜ ਗਏ, ਠੀਕ ਆ?
200 ਰੱਖ ਲੈਣਾ ਤੂੰ?
ਰੱਖ ਲਿਆ। ਐਂ ਕਰ ਲੈ, ਆ ਵੀ ਤੂੰ ਰੱਖ।
ਨਹੀਂ।
ਨਹੀਂ ਨਹੀਂ, ਰੱਖ। ਠੀਕ ਆ, ਵਧੀਆ ਖਾਈ। ਹਰਪਾਲ, ਪੈਨ ਤੂੰ ਰੱਖਣਾ? ਆਪਾਂ ਤਿੰਨ ਬੰਦੇ ਆ, ਹੈਨਾ? ਆ ਲੈ।
ਨਹੀਂ।
ਲੈ ਲੈ, ਬੈਠ ਆ, ਮੇਰੀ ਗੱਲ ਸੁਣ, ਉਰਾ ਉਰਾ ਤਾਂ ਉਰਾ ਉਰਾ, ਪਹਿਲਾਂ ਇੱਕ ਮਿੰਟ ਉਰਾ ਗੱਲ ਸੁਣ।
ਆਏ ਨਹੀਂ।
ਅਸੀਂ ਤੂੰ ਇਹ ਪੈਨ ਕਿਸੇ ਹੋਰ ਨੂੰ ਵੇਚਦੀ।
ਨਹੀਂ, ਮੈਂ ਘਰੇ ਜਾਣਾ।
ਹਾਂ, ਮੈਂ ਘਰੇ ਜਾਈ ਫਿਰ, ਤੂੰ ਕੱਲ ਨੂੰ ਵੇਚਦੀ, ਇਹ ਕੱਲ ਨੂੰ ਵੇਚਦੀ।
ਨਹੀਂ।
ਅਸੀਂ ਤਿੰਨ ਜਾਣੇ ਆਂਗੇ।
ਕੰਮ ਆ। ਨਹੀਂ, ਕੰਮ ਅੱਜ ਰੱਖ ਲਓ।
ਨਹੀਂ, ਕੋਈ ਨਾ, ਤੂੰ ਤੇਰੇ ਕੰਮ ਆ ਜਾਣਗੇ।
ਸਟੋਰ ਕੰਮ ਅੱਜ ਲੈ ਲਓ।
ਕੋਈ ਨਾ, ਸਟੋਰ ਤੇ ਕੰਮ ਆ ਜਾਣਗੇ, ਤਿੰਨ ਸਾਨੂੰ ਬਹੁਤ ਆ ਗਏ।
ਨਹੀਂ, ਲੈ ਲਓ।
ਕਿੰਨਾ ਸਿਆਣਾ ਜਵਾਕ ਆ ਹਰਪਾਲ ਯਾਰ, ਹੈ? ਨਾਲੇ ਮਿਹਨਤ ਕਰਦਾ, ਨਾਲੇ ਇਮਾਨਦਾਰੀ ਆ। ਨਹੀਂ ਤੂੰ ਆਪ ਐਨੇ ਮੈਂ ਗੱਲ ਮੰਨੀ ਦੀ ਹੁੰਦੀ ਆ, ਰੱਖ ਲੈ।
ਨਹੀਂ। ਕੰਮ ਆ।
ਕੱਲ ਨੂੰ ਵੇਚ ਲਈ ਤੂੰ, ਕੱਲ ਨੂੰ ਵੇਚੀ ਇਹਨਾਂ ਨੂੰ।
ਮੈਂ ਆਉਂਦਾ ਨਹੀਂ ਇੱਧਰ ਕੱਲ।
ਬਸ ਜਿੱਥੇ ਮਰਜੀ, ਕੋਈ ਨਾ, ਜਿੱਥੇ ਮਰਜੀ ਵੇਚ ਲਈ, ਕੱਲ ਨੂੰ ਵੇਚ ਲਈ ਇਹਨਾਂ ਨੂੰ। ਆ ਲੈ।
ਨਹੀਂ।
ਮੰਨ ਗੱਲ ਤਾਂ ਮੰਨ ਮੇਰੀ, ਆ ਲੈ, ਆ ਲੈ ਫੜ, ਆ ਲੈ ਤੂੰ ਆ ਫੜ ਆਪਦੇ ਪੈਨ।
ਨਹੀਂ, ਰੱਖ ਲਓ।
ਤੂੰ ਆ ਤੇ ਅਸੀਂ ਤਿੰਨ ਲੈ ਕੇ ਜਾਵਾਂਗੇ, ਇੰਨੇ ਅਸੀਂ ਕੀ ਕਰਨੇ ਆ?
ਨਹੀਂ, ਹੋਰ ਕਿਸੇ ਨੂੰ ਦੇ ਦਿਓ।
ਕਿਹਨੂੰ ਦੇਵਾਂਗੇ ਹੋਰ?
ਉਹਨਾਂ ਨੂੰ ਸਾਰਿਆਂ ਨੂੰ ਦੇ ਦਿਓ ਇੱਕ ਇੱਕ।
ਚੱਲ ਫਿਰ ਆ ਚਾਰ ਰੱਖ ਲਏ ਅਸੀਂ, ਚਾਰ ਬਹੁਤ ਆ।
ਨਹੀਂ, ਸਾਰੇ ਰੱਖ।
ਕੱਲ ਨੂੰ ਤੂੰ ਕੱਲ ਨੂੰ ਵੇਚ।
ਆ ਦੋ ਦੇ ਦਿਓ, ਸਾਰੇ ਰੱਖ।
ਆ ਇੰਨੇ ਲੈ ਜਾ, ਚਾਰ ਅਸੀਂ ਰੱਖ ਲਏ, ਚਾਰ ਰੱਖ ਲਏ ਅਸੀਂ। ਆੜ ਆੜ ਕਲਰਾਂ ਦੇ ਰੱਖ ਲਏ, ਰੰਗਾਂ ਦੇ।
ਨਹੀਂ, ਲੈ ਲਓ।
ਲੈ ਆ ਲੈ, ਇੰਨੇ ਤਾਂ ਲੈ ਜਾ।
ਕੰਮ ਆਜੂ ਲੈ ਲਓ।
ਖੁਸ਼ ਆ ਹੁਣ? ਪੱਕਾ? ਮੈਂ ਹੁਣ ਸਿੱਧਾ ਘਰੇ ਜਾਈਂ। ਕੱਲ ਕਿਹਦੇ ਨਾਲ ਜਾਏਗਾ?
ਉੱਥੇ।
ਠੀਕ ਆ, ਇੰਨੀ ਲੇਟ ਨਾ ਪੈਨ ਵੇਚਿਆ ਕਰ।
ਧਿਆਨ ਨਾਲ ਜਾਈਂ, ਠੀਕ ਆ ਹੁਣੇ।
ਲੈ ਬਾਈ, ਜਵਾਕ ਚੱਲ ਖੁਸ਼ ਹੋ ਗਿਆ ਨਾ, 2-400 ਰੁਪਏ ਨਾਲ ਕੀ ਹੁੰਦਾਗਾ। ਤੇ ਟਾਈਮ ਬਹੁਤ ਹੋਇਆ ਪਿਆ, 10 ਵਜੇ ਪਿਆ, ਇਕੱਲਾ ਫਿਰਦਾਗਾ, ਮਿਹਨਤ ਕਰਦਾ ਵੇ, ਮੰਗਦਾ ਨਹੀਂ ਹੈਗਾ ਕਿਸੇ ਤੋਂ। ਤੇ ਮੈਂ ਕਿਹਾ ਵੀ ਆ ਵੀ ਪੈਨ ਰੱਖ ਲੈ, ਪਰ ਧੱਕੇ ਨਾਲ ਲੈ ਕੇ ਨਹੀਂ ਗਿਆ, ਭੱਜ ਗਿਆ। ਕਹਿੰਦਾ ਨਹੀਂ ਤੁਸੀਂ ਰੱਖੋ। ਤਾਂ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ ਨਾ।